ਲਓ ਜੀ, ਇਸ ਟਾਈਮ ਆਪਾਂ ਖੜੇ ਆ ਪਿੰਡ ਗੱਗੋਮਾਹਲ। ਆਪਾਂ ਕਹਿ ਦਿੰਦੇ ਚਾਰ ਚੁਫੇਰੇ ਦਰਿਆ ਹੀ ਬਣਿਆ ਪਿਆ ਵਾ। ਇਸ ਟਾਈਮ ਬਿਲਕੁਲ ਲਾਈਵ ਤਸਵੀਰਾਂ।
ਹਾਂ, ਅੱਗੇ ਨਾਲੋਂ ਘਟਿਆ, ਅੱਗੇ ਜ਼ਿਆਦਾ।
ਕਿੰਨੇ ਕੁ ਵਜੇ ਦਾ ਆਇਆ ਪਾਣੀ ਭਲਾ, ਪਤਾ ਜੀ ਬਾਈ ਜੀ?
ਨਹੀਂ ਵੀਰ, ਪਤਾ ਨਹੀਂ ਕਿੰਨੇ ਆਇਆ ਰਾਤ ਦਾ ਵਾ ਤਾਂ।
ਅੱਛਾ।
ਰਾਤ ਦਾ ਆਇਆ, 2 ਵਜੇ ਆਇਆ।
ਗੱਗੋਮਾਹਲ ਇਸ ਟਾਈਮ ਆਪਾਂ ਖੜੇ ਆ ਤੇ ਲਾਈਵ ਤਸਵੀਰਾਂ ਇੱਧਰ ਵੇਖ ਸਕਦੇ ਤੁਸੀਂ। ਆ ਪੈਲਸ ਦੇ ਵਿੱਚ ਵੀ ਪਾਣੀ ਇੰਨਾ ਜ਼ਿਆਦਾ, ਇੱਧਰ ਆ ਘਰਾਂ ਘੁਰਾਂ ਦੇ ਵਿੱਚ ਵੀ ਬਹੁਤ ਹੀ ਜ਼ਿਆਦਾ ਪਾਣੀ ਆਇਆ। ਲਓ ਜੀ, ਦੂਰ ਤੱਕ ਵੇਖ ਸਕਦੇ ਦਰਿਆ ਹੀ ਬਣਿਆ ਪਿਆ ਵਾ, ਦਰਿਆ ਹੀ। ਆਹ ਕੋਠੇ ਕਾਠੇ, ਬੰਬੀਆਂ ਬੰਬੀਆਂ ਸਭ।
ਜਗਦੇਵ ਖੁਰਦ। ਹਾਂਜੀ ਹਾਂਜੀ। ਰਮਦਾਸ ਨਾ ਆਇਓ, ਤੁਹਾਨੂੰ ਮੈਂ ਵੀਡੀਓ ਪਾ ਦਿੰਦਾ। ਕਿੰਨੇ ਆਉਣਾ ਰਮਦਾਸ ਤੋਂ?
ਆਹ ਉਹ ਪਤਾ ਨਹੀਂ ਕੀ ਜਾਈ ਜਾਂਦਾ ਰੁੜ ਕੇ ਨਾ।
ਵੀਡੀਓ ਪਾ ਦਿੰਦਾ।
ਆਹ ਸਾਹਮਣੇ ਤੂੜੀ।
ਮੈਂ ਇੱਥੇ ਖਲੋਤਾ ਰਸਤੇ 'ਚ, ਗੱਗੋਮਾਹਲ ਪੂਰਾ ਪਾਣੀ ਹੈ।
ਲਓ ਜੀ, ਆਹ ਪਤਾ ਨਹੀਂ ਤੂੜੀ ਦੀ ਧਾੜ ਰੁੜੀ ਜਾਂਦੀ ਆ ਕਿ ਜਾਂ ਕੀ ਸ਼ੈ ਵਾ।
ਵੀਡੀਓ ਪਾ ਦਿੰਦਾ।
ਰਮਦਾਸ ਏਰੀਆ ਬਹੁਤ ਹੀ ਜ਼ਿਆਦਾ ਪਾਣੀ ਦੇ ਨਾਲ ਪਾਣੀ ਹੋਇਆ ਪਿਆ ਵਾ।
ਇਹ ਪਾਣੀ ਆਏਗੀ।
ਤਾਂ ਵੇਖੋ ਬਾਹਰ ਲੰਘਣ ਦਾ ਨਹੀਂ ਤਾਂ ਜਾ ਕੇ ਚਾਹੂੰ।
ਆ ਫਤਿਹ ਆ ਸਾਰਾ ਨਿਕਲ ਗਿਆ ਤੇ ਆਪਣਾ ਤਾਂ ਹੀ ਬਚਾ ਹੋ ਗਿਆ ਉਧਰ। ਆ ਸਾਰਾ ਇੱਧਰ ਨਿਕਲ ਗਿਆ ਨਾ। ਆ ਜਿਹੜਾ ਇੱਧਰ ਨੂੰ ਪਰਾਂ ਨੂੰ ਆਪਣਾ ਪਰਾਂ ਨੂੰ। ਆ ਸਾਰਾ ਇੱਧਰ ਨੂੰ ਰੋਡ ਇੱਧਰ ਨੂੰ ਪੈ ਗਿਆ ਨਾ। ਸਪੀਡ ਬਹੁਤ ਜ਼ਿਆਦੀ ਹੈ ਜੀ। ਨਹੀਂ, ਉਹਦਾ ਤੇ ਪਾਣੀ ਤੇ ਨਹੀਂ ਆਦਾ ਰਾਹ, ਪਾਣੀ ਬੜਾ ਉਧਰ।
ਸੜਕ ਤੋਂ ਬੜੀ ਤੇਜ਼ ਪਾਣੀ ਜਾਣ ਡਿਆ।
ਇੱਥੋਂ ਵੀ ਸੜਕ ਆਉਂਦੀ ਹੁੰਦੀ ਸੀ, ਇੱਧਰੋਂ ਆਉਂਦੀ ਹੁੰਦੀ ਕਿ ਇੱਧਰੋਂ ਆਉਂਦੀ ਹੁੰਦੀ?
ਹਾਂਜੀ, ਹਾਂ, ਉਹ ਆਪਣੇ ਵੱਲ ਨੂੰ ਜਾਣਾ ਲਾਲ ਦਾ।
ਜਿਹੜੀ ਇੱਥੇ ਆਉਂਦੀ ਹੁੰਦੀ, ਆਹ ਵਾਲੀ ਆਉਂਦੀ ਹੁੰਦੀ, ਆਹ ਵਾਲੀ ਆ ਵਾਲੀ।
ਆ ਇੱਧਰ
ਲੈ ਵੀ ਬਹੁਤ ਜ਼ਿਆਦਾ।
ਲਵਾ। ਫੇਰ ਉਧਰ ਨੂੰ, ਫੇਰ ਇਧਰ ਨੂੰ ਮਾਰ ਪਾਣੀ ਧੱਕੇ ਜਾਂਦਾ। ਰੋਡ ਦੇਖਦਾ ਇਧਰ ਨੂੰ ਕਿਤੇ।
ਨਾ ਨਾ, ਲੈ ਆਹ ਸੜਕ ਹੀ ਆ ਜਿਹੜੀ, ਆਹ ਸੜਕ
ਆਹੋ ਹੀ ਆ ਕਿ ਆਹ ਰੋਡ ਜਿਹੜਾ ਆਉਂਦੇ ਉਧਰੋਂ, ਇਹੋ ਹੀ ਰੋਡ ਆ। ਬਾਕੀ ਹੁਣ ਅੱਗੇ ਪਤਾ ਨਹੀਂ ਲਾਂਘਾ ਹੈਗਾ ਕਿ ਨਹੀਂ ਹਨਾ, ਔਖਾ ਕੰਮ ਅੱਗੇ।
ਹਾਂਜੀ
ਵੀਰ, ਤੇਰਾ ਮੈਂ ਕਮੈਂਟ ਕੀਤਾ ਤੇ ਵੀਡੀਓ ਪਾ ਦੇ, ਕੋਈ ਨਹੀਂ ਗਾਂਹ ਵੀ ਲੰਘਾ ਜਾਣਾ, ਤੂੰ ਨਾ ਹੀ ਲਿਆਈ ਟਰਾਲੀ ਟਰੂਲੀ, ਗਾਂਹ ਪਾਣੀ ਜ਼ਿਆਦਾ ਆ।
ਹਾਂਜੀ।
ਵੀਡੀਓ ਕਰਾ ਪਾ ਦੇ ਮੇਰਾ ਵੀਰ ਆਪਣੀ।
ਇਹਨੂੰ ਵੀਡੀਓ ਦਾ ਲੱਗਾ ਕਿੱਥੋਂ ਕਿੰਨੂੰ ਡੰਗਰ ਲੱਦ ਦੂਗਾ ਇਹ ਇਧਰੋਂ?
ਆਹੋ,
ਹੈਂ,
ਰੱਬ ਹੀ ਜਾਣਦਾ ਈ।
ਕਾਹਲਾ ਪਈ ਜਾਂਦਾ।
ਫੇਰ ਇਹ ਫਿਰ ਬੰਦਾ ਡਾਂਗ ਫੜੀ।
ਹੁਣ ਵੇਖਿਆ ਈ? ਨਹੀਂ, ਹੁਣ ਤਾਂ ਲੱਗਾ ਪਤਾ ਇਹ ਤੱਕ ਪਹਿਲੀ ਵਾਰੀ ਵੇਖਿਆ ਨਾ, ਪਹਿਲੀ ਵਾਰੀ ਵੇਖਿਆ ਉਸ ਉੱਪਰ ਇੱਧਰ ਨੂੰ ਵੇਖ।
ਹਾਂ ਆਹੋ, ਨਹੀਂ ਯਾਰ, ਰਾਹ ਸਿੱਧਾ ਹੀ ਜਾਂਦਾ ਕਿ
ਯਾਰ ਇੱਥੇ YouTube ਦਾ ਆਉਣ ਨਹੀਂ ਡਿਆ।
ਹਨਾ, ਇਹ ਨਾ ਛੱਡੇ।
ਨਹੀਂ ਨਹੀਂ।
ਉਹ ਰੋਡ ਤੇ ਉਹ ਜਿਹੜੇ ਦੂਜੇ ਨੀ ਫੁੱਟਪਾਥ, ਉਹਦੇ ਤੇ ਉਹਦੀ ਨਿਸ਼ਾਨੀ ਹੋਈ ਆ। ਇੱਥੋਂ ਥੋੜਾ ਜਿਹਾ ਉੱਪਰ ਜਾ ਤੇ ਅੰਦਰਲੇ ਪਾਸੇ ਨੂੰ।
ਆ ਲਓ, ਮਗਰੋਂ ਘਰਾਂ ਨਾ ਕਵਰ ਕਰਦੇ ਮਾੜਾ।